ਬਹੁਤ ਕੁਝ ਹੈ ਹਾਲੇ ਜਿਹੜਾ ਲੋਕਾਂ ਨੂੰ ਸਮਝਾਇਆ ਜਾਣ ਵਾਲਾ ਹੈ।
ਹੂੰ
ਸ਼ੂਗਰ ਦੇ ਬਾਬਤ ਜਿਹੜੀਆਂ ਨੇ ਹਜ਼ਾਰੋਂ ਵਹਿਮ ਲੋਕਾਂ ਨੂੰ ਪਏ ਹੋਏ ਹੈ।
ਹੂੰ।
ਕੋਈ ਫਾਸਟਿੰਗ ਸੀਰਮ ਇਨਸੂਲਿਨ ਕਰਾਈ ਜਾ ਰਿਹਾ ਇਕੱਲਾ, ਕੋਈ ਫਾਸਟਿੰਗ ਬਲੱਡ ਸ਼ੂਗਰ ਕਰਾਈ ਜਾ ਰਿਹਾ, ਕੋਈ ਜਿਹੜਾ ਉਹ ਫਾਸਟਿੰਗ ਜਿਹੜੀ ਇਕੱਲੀ ਸ਼ੂਗਰ ਕਰਾਉਣ ਤੋਂ ਬਾਅਦ ਨਾਲ ਉਹ ਤਿੰਨ ਮੰਥ ਵਾਲੀ ਜਿਹੜੀ H B A one C ਵੀ ਕਰਵਾਈ ਜਾ ਰਿਹਾ।
ਹੂੰ ਹੂੰ। ਜੀ। ਹੂੰ।
ਕੁਝ ਟੈਸਟ ਉਹਨਾਂ ਦੇ ਸਾਹਮਣੇ ਹੋਣ ਦੇ ਬਾਵਜੂਦ ਵੀ ਉਹ ਡਿਸਾਈਡ ਹੀ ਨਹੀਂ ਕਰ ਪਾਉਂਦੇ ਵੀ ਅਸੀਂ ਐਕਚੁਅਲ ਸ਼ੂਗਰ ਦੇ ਮਰੀਜ਼ ਹਾਂ ਜਾਂ ਨਹੀਂ ਹਾਂ।
ਹੂੰ।
ਉਸ ਬਾਬਤ ਅੱਜ ਮੈਂ ਬਹੁਤ ਸਾਰਾ ਟਾਈਮ ਲਾ ਕੇ ਇਹ ਜਿਹੜਾ ਚਾਰਟ ਕੱਢਿਆ, ਇਹਨੂੰ ਕਿਹਦੇ ਨਾਲ ਕਿਵੇਂ ਆਪਾਂ ਕੈਲਕੂਲੇਟ ਕਰਨਾ, ਇਹ ਸਾਰਾ ਦੱਸ ਦੇਗਾ ਵੀ ਤੁਹਾਨੂੰ ਸ਼ੂਗਰ ਹੈ ਜਾਂ ਨਹੀਂ ਹੈ, ਜਾਂ ਤੁਸੀਂ ਮੋਡਰੇਟ ਸ਼ੂਗਰ ਦੇ ਸ਼ਿਕਾਰ ਹੋ, ਜਾਂ ਤੁਹਾਡੀ ਜਿਹੜੀ ਆਉਣ ਵਾਲੇ ਟਾਈਮ 'ਚ ਤੁਹਾਨੂੰ ਸ਼ੂਗਰ ਹੋਈ ਕਿ। ਉਹ ਚਾਰਟ ਮੈਂ ਬਣਾਇਆ, ਇਹ ਬਹੁਤ ਲੰਮੀ ਰਿਸਰਚ ਤੋਂ ਬਾਅਦ ਇਹ ਚਾਰਟ ਸਾਹਮਣੇ ਆਇਆ, ਔਰ ਇਹ ਜਿਹੜੇ ਹੁਣ ਤੱਕ ਕਲੀਨਿਕਲ ਡਾਟਾਜ਼ ਆ ਰਹੇ ਸੀਗੇ ਉਹਨਾਂ ਤੋਂ ਵੀ ਕੁਝ ਕਾਫੀ ਕੁਝ ਹਟ ਕੇ ਇਹ ਜਿਹੜਾ ਪਿੱਛੇ ਇੱਕ ਆਪਾਂ ਜਿਹਦੇ ਨਾਲ ਭਾਗ ਕਰਨੀ, ਮੈਂ ਤੁਹਾਨੂੰ ਆਉਣ ਵਾਲੇ ਆ ਦੱਸਦਾ ਹੁਣੇ, ਜਿਹਦੇ ਨਾਲ ਆਪਾਂ ਭਾਗ ਕਰਨੀ ਹੈ ਉਹ ਮੇਰੇ ਦਿਮਾਗ ਦੀ ਕਾਢ ਹੈ।
ਹੂੰ। ਹੂੰ। ਜੀ। ਹੂੰ।
ਖੁਦ ਮੈਂ ਵੇਖਿਆ ਬਹੁਤ ਸਾਰੇ ਮਰੀਜ਼ਾਂ ਦਾ ਡਾਟਾ ਇਸ ਤਰ੍ਹਾਂ ਕਰਕੇ ਵੀ ਵੇਖਿਆ ਤੇ ਉਹ ਬਿਲਕੁਲ ਸਟੀਕ ਬੈਠਿਆ। ਅੱਜ ਅੱਠ ਅੱਠ ਨੌ ਨੌ ਸਾਲ ਹੋ ਗਏ ਲੋਕਾਂ ਨੂੰ ਇਸ ਚਾਰਟ ਦੇ ਥਰੂ ਜਿਹੜਾ ਉਹ ਕੰਮ ਆਪਦਾ ਆਪਦਾ ਸ਼ੂਗਰ ਲੈਵਲ ਨਾਪਦਿਆਂ ਨੂੰ। ਜਿਸ ਤਰ੍ਹਾਂ ਲੋਕ ਲੋਨ ਲੈਣ ਤੋਂ ਪਹਿਲੇ ਕੈਲਕੂਲੇਟ ਕਰ ਲੈਂਦੇ ਨੇ ਕਿ ਮੈਂ ਪੱਚੀ ਸਾਲ ਕਿਸ਼ਤਾਂ ਭਰਨੀਆਂ ਨੇ ਤਾਂ ਮੈਂ ਕਿੰਨੀ ਕਿੰਨੀ ਈ ਐਮ I ਰਖਵਾਵਾਂ ਤੇ ਮੇਰਾ ਮੇਰਾ ਬਜਟ ਦੇ ਵਿੱਚ ਸੈੱਟ ਹੋ ਜੇ।
ਜੀ।
ਹੁਣ ਇਹ ਹੈਗਾ ਵੀ ਮੈਂ ਕਿੰਨਾ ਮਿੱਠਾ ਖਾਵਾਂ ਜਾਂ ਨਾ ਖਾਵਾਂ, ਮੇਰੀ ਜਿਹੜੀ ਆਉਣ ਵਾਲੀ ਸ਼ੂਗਰ ਮੇਰੇ ਬਜਟ 'ਚ ਹੀ ਰਵੇ, ਵਧੇ ਨਾ, ਮੇਰੀ ਜੇਬ ਤੇ ਭਾਰੀ ਨਾ ਪਵੇ, ਆਉਣ ਵਾਲੇ ਟਾਈਮ 'ਚ ਮੈਨੂੰ ਦਵਾਈਆਂ ਨਾ ਖਾਣੀਆਂ ਪੈਣ।
<laughs> ਕੰਟਰੋਲ 'ਚ ਰਵੇ।
ਇਹ ਤੁਹਾਨੂੰ ਸਾਰਾ ਕੁਝ ਅੱਜ ਅਸੀਂ ਦੱਸਣ ਵਾਲੇ। ਇਹਦਾ ਨਾਮ ਦੇਖੋ ਜੀ ਪਨੀਰ ਡੋਡੀ ਹੈ। ਆਯੁਰਵੇਦ ਦੇ ਅੰਦਰ ਇਹਨੂੰ ਪਨੀਰ ਦੇ ਫੁੱਲ ਕਿਹਾ ਜਾਂਦਾ, ਪਨੀਰ ਡੋਡੀ ਆਪਣੀ ਆਮ ਭਾਸ਼ਾ 'ਚ ਕਿਹਾ ਜਾਂਦਾ, ਤੇ ਇਹਨੂੰ ਕਾਲੀ ਜੀਰੀ ਕਿਹਾ ਜਾਂਦਾ।
ਓਕੇ। ਓਕੇ।
ਇਹ ਜੀਰੇ ਵਰਗੀ ਹੁੰਦੀ ਹੈ ਔਰ ਕਲਰ ਇਹਦਾ ਬਲੈਕ ਹੁੰਦਾ ਨਾ, ਇਸ ਕਰਕੇ ਕਾਲੀ ਜੀਰੀ।
ਅੱਛਾ, ਕਾਲੀ ਜੀਰੀ।
ਇਹ ਦੋਨੋਂ ਦੋਨੋਂ ਜਿਹੜੀਆਂ ਨੇ ਇਹ ਸ਼ੂਗਰ ਦੇ ਉੱਤੇ ਬਹੁਤ ਵਧੀਆ ਕੰਮ ਕਰਦੇ ਨੇ। ਇੱਕ ਦੀ ਨੇਚਰ ਥੋੜ੍ਹੀ ਜਿਹੀ ਠੰਡੀ ਹੈ, ਇੱਕ ਦੀ ਗਰਮ ਹੈ। ਉਹ ਕੁੱਲ ਮਿਲਾ ਕੇ ਦੋਨੋਂ ਮੈਂ ਇਸ ਤਰੀਕੇ ਰੱਖੀਆਂ ਨੇ ਵੀ ਜਿਨ੍ਹਾਂ ਦੀ ਪਿੱਤ ਪ੍ਰਕਿਰਤੀ ਉਹਨਾਂ ਦੇ ਵੀ ਬੈਲੈਂਸ 'ਚ ਆ ਜਾਏ, ਜਿਨ੍ਹਾਂ ਦੀ ਕਫ ਵਧਿਆ ਹੋਇਆ ਉਹਨਾਂ ਦੇ ਬੈਲੈਂਸ 'ਚ ਵੀ ਆ ਜਾਏ, ਵਾਤ ਵੂਤ ਵਾਲਿਆਂ ਦੇ ਸਾਰੇ ਬਿਲਕੁਲ ਵਧੀਆ ਤਰੀਕੇ ਨਾਲ ਜਿਹੜਾ ਇਹ ਸ਼ੂਗਰ ਨੂੰ ਸੈੱਟ ਕਰੇ।
ਹੂੰ। ਜੀ।
ਬਹੁਤ ਕੁਝ ਹੈ ਹਾਲੇ ਜਿਹੜਾ ਲੋਕਾਂ ਨੂੰ ਸਮਝਾਇਆ ਜਾਣ ਵਾਲਾ ਹੈ।
ਹੂੰ।
ਸ਼ੂਗਰ ਦੇ ਬਾਬਤ ਜਿਹੜੀਆਂ ਨੇ ਹਜ਼ਾਰੋਂ ਵਹਿਮ ਲੋਕਾਂ ਨੂੰ ਪਏ ਹੋਏ ਹੈ।
ਹੂੰ।
ਕੋਈ ਫਾਸਟਿੰਗ ਸੀਰਮ ਇਨਸੂਲਿਨ ਕਰਾਈ ਜਾ ਰਿਹਾ ਇਕੱਲਾ, ਕੋਈ ਫਾਸਟਿੰਗ ਬਲੱਡ ਸ਼ੂਗਰ ਕਰਾਈ ਜਾ ਰਿਹਾ, ਕੋਈ ਜਿਹੜਾ ਉਹ ਫਾਸਟਿੰਗ ਜਿਹੜੀ ਇਕੱਲੀ ਸ਼ੂਗਰ ਕਰਾਉਣ ਤੋਂ ਬਾਅਦ ਨਾਲ ਉਹ ਤਿੰਨ ਮੰਥ ਵਾਲੀ ਜਿਹੜੀ H B A one C ਵੀ ਕਰਵਾਈ ਜਾ ਰਿਹਾ, ਪਰ ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਇਹ ਸ਼ੂਗਰ ਸਾਨੂੰ ਹੈ ਜਾਂ ਨਹੀਂ ਹੈ।
ਹੂੰ। ਹੂੰ। ਜੀ। ਹੂੰ। ਹੂੰ।
ਉਹ ਰੁਲੇ ਹੀ ਰਹਿੰਦੇ ਨੇ। ਸਾਰਾ ਕੁਝ ਟੈਸਟ ਉਹਨਾਂ ਦੇ ਸਾਹਮਣੇ ਹੋਣ ਦੇ ਬਾਵਜੂਦ ਵੀ ਉਹ ਡਿਸਾਈਡ ਹੀ ਨਹੀਂ ਕਰ ਪਾਉਂਦੇ ਵੀ ਅਸੀਂ ਐਕਚੁਅਲ ਸ਼ੂਗਰ ਦੇ ਮਰੀਜ਼ ਹਾਂ ਜਾਂ ਨਹੀਂ ਹਾਂ।
ਹੂੰ।
ਉਸ ਬਾਬਤ ਅੱਜ ਮੈਂ ਬਹੁਤ ਸਾਰਾ ਟਾਈਮ ਲਾ ਕੇ ਇਹ ਜਿਹੜਾ ਚਾਰਟ ਕੱਢਿਆ, ਇਹਨੂੰ ਕਿਹਦੇ ਨਾਲ ਕਿਵੇਂ ਆਪਾਂ ਕੈਲਕੂਲੇਟ ਕਰਨਾ, ਇਹ ਸਾਰਾ ਦੱਸ ਦੇਗਾ ਵੀ ਤੁਹਾਨੂੰ ਸ਼ੂਗਰ ਹੈ ਜਾਂ ਨਹੀਂ ਹੈ, ਜਾਂ ਤੁਸੀਂ ਮੋਡਰੇਟ ਸ਼ੂਗਰ ਦੇ ਸ਼ਿਕਾਰ ਹੋ, ਜਾਂ ਤੁਹਾਡੀ ਜਿਹੜੀ ਆਉਣ ਵਾਲੇ ਟਾਈਮ 'ਚ ਤੁਹਾਨੂੰ ਸ਼ੂਗਰ ਹੋਈ ਕਿ। ਬਿਲਕੁਲ ਇਹ ਹੰਡਰਡ ਪਰਸੈਂਟ ਪੋਸੀਬਲ ਹੈ। ਜੋ ਚਾਰਟ ਮੈਂ ਬਣਾਇਆ ਇਹ ਬਹੁਤ ਲੰਮੀ ਰਿਸਰਚ ਤੋਂ ਬਾਅਦ ਇਹ ਚਾਰਟ ਸਾਹਮਣੇ ਆਇਆ, ਔਰ ਇਹ ਜਿਹੜੇ ਹੁਣ ਤੱਕ ਕਲੀਨਿਕਲ ਡਾਟਾਜ਼ ਆ ਰਹੇ ਸੀਗੇ ਉਹਨਾਂ ਤੋਂ ਵੀ ਕੁਝ ਕਾਫੀ ਕੁਝ ਹਟ ਕੇ ਇਹ ਜਿਹੜਾ ਪਿੱਛੇ ਇੱਕ ਆਪਾਂ ਜਿਹਦੇ ਨਾਲ ਭਾਗ ਕਰਨੀ, ਮੈਂ ਤੁਹਾਨੂੰ ਆਉਣ ਵਾਲੇ ਆ ਦੱਸਦਾ ਹੁਣੇ, ਜਿਹਦੇ ਨਾਲ ਆਪਾਂ ਭਾਗ ਕਰਨੀ ਹੈ ਉਹ ਮੇਰੇ ਦਿਮਾਗ ਦੀ ਕਾਢ ਹੈ।
ਹੂੰ। ਹੂੰ। ਜੀ। ਹੂੰ।
ਖੁਦ ਮੈਂ ਵੇਖਿਆ ਬਹੁਤ ਸਾਰੇ ਮਰੀਜ਼ਾਂ ਦਾ ਡਾਟਾ ਇਸ ਤਰ੍ਹਾਂ ਕਰਕੇ ਵੀ ਵੇਖਿਆ ਤੇ ਉਹ ਬਿਲਕੁਲ ਸਟੀਕ ਬੈਠਿਆ। ਅੱਜ ਅੱਠ ਅੱਠ ਨੌ ਨੌ ਸਾਲ ਹੋ ਗਏ ਲੋਕਾਂ ਨੂੰ ਇਸ ਚਾਰਟ ਦੇ ਥਰੂ ਜਿਹੜਾ ਉਹ ਕੰਮ ਆਪਦਾ ਆਪਦਾ ਸ਼ੂਗਰ ਲੈਵਲ ਨਾਪਦਿਆਂ ਨੂੰ। ਸ਼ੂਗਰ ਤੇ ਮੈਂ ਬਹੁਤ ਸਾਲਾਂ ਤੋਂ ਕੰਮ ਕਰ ਰਿਹਾ ਔਰ ਉਹਨੂੰ ਹੀ ਅਸੀਂ ਵੇਖਦਿਆਂ ਹੋਇਆਂ ਇਹ ਚਾਰਟ ਜਿਹੜਾ ਡਿਵੈਲਪ ਕੀਤਾ ਸੀਗਾ ਤੇ ਹੁਣ ਇਹਦੇ ਨਤੀਜੇ ਨੇ ਜਿਹੜੇ ਉਹ ਬਹੁਤ ਵਧੀਆ ਮਿਲ ਰਹੇ ਨੇ।
ਹੂੰ ਹੂੰ
ਜਿਹਨੂੰ ਵੀ ਮੈਂ ਚਾਰਟ ਜਾਂ ਇਹ ਕੈਲਕੂਲੇਟਰ ਦੇ ਦਿੰਦਾ, ਜਿਸ ਤਰ੍ਹਾਂ ਲੋਕ ਲੋਨ ਲੈਣ ਤੋਂ ਪਹਿਲੇ ਕੈਲਕੂਲੇਟ ਕਰ ਲੈਂਦੇ ਨੇ ਕਿ ਮੈਂ ਪੱਚੀ ਸਾਲ ਕਿਸ਼ਤਾਂ ਭਰਨੀਆਂ ਨੇ ਤਾਂ ਮੈਂ ਕਿੰਨੀ ਕਿੰਨੀ ਈ ਐਮ I ਰਖਵਾਵਾਂ ਤੇ ਮੇਰਾ ਮੇਰਾ ਬਜਟ ਦੇ ਵਿੱਚ ਸੈੱਟ ਹੋ ਜੇ।
ਜੀ।
ਹੁਣ ਇਹ ਹੈਗਾ ਵੀ ਮੈਂ ਕਿੰਨਾ ਮਿੱਠਾ ਖਾਵਾਂ ਜਾਂ ਨਾ ਖਾਵਾਂ, ਮੇਰੀ ਜਿਹੜੀ ਆਉਣ ਵਾਲੀ ਸ਼ੂਗਰ ਮੇਰੇ ਬਜਟ 'ਚ ਹੀ ਰਵੇ, ਵਧੇ ਨਾ, ਮੇਰੀ ਜੇਬ ਤੇ ਭਾਰੀ ਨਾ ਪਵੇ, ਆਉਣ ਵਾਲੇ ਟਾਈਮ 'ਚ ਮੈਨੂੰ ਦਵਾਈਆਂ ਨਾ ਖਾਣੀਆਂ ਪੈਣ।
<laughs> ਕੰਟਰੋਲ 'ਚ ਰਵੇ।
ਇਹ ਤੁਹਾਨੂੰ ਸਾਰਾ ਕੁਝ ਅੱਜ ਅਸੀਂ ਦੱਸਣ ਵਾਲੇ। ਇਹਦਾ ਨਾਮ ਦੇਖੋ ਜੀ ਪਨੀਰ ਡੋਡੀ ਹੈ। ਆਯੁਰਵੇਦ ਦੇ ਅੰਦਰ ਇਹਨੂੰ ਪਨੀਰ ਦੇ ਫੁੱਲ ਕਿਹਾ ਜਾਂਦਾ, ਪਨੀਰ ਡੋਡੀ ਆਪਣੀ ਆਮ ਭਾਸ਼ਾ 'ਚ ਕਿਹਾ ਜਾਂਦਾ, ਤੇ ਇਹਨੂੰ ਕਾਲੀ ਜੀਰੀ ਕਿਹਾ ਜਾਂਦਾ।
ਓਕੇ ਓਕੇ
ਇਹ ਜੀਰੇ ਵਰਗੀ ਹੁੰਦੀ ਹੈ ਔਰ ਕਲਰ ਇਹਦਾ ਬਲੈਕ ਹੁੰਦਾ ਨਾ, ਇਸ ਕਾਲੀ ਜੀਰੀ।
ਅੱਛਾ, ਕਾਲੀ ਜੀਰੀ।
ਇਹ ਦੋਨੋਂ ਦੋਨੋਂ ਜਿਹੜੀਆਂ ਨੇ ਇਹ ਸ਼ੂਗਰ ਦੇ ਉੱਤੇ ਬਹੁਤ ਵਧੀਆ ਕੰਮ ਕਰਦੇ ਨੇ। ਇੱਕ ਦੀ ਨੇਚਰ ਥੋੜ੍ਹੀ ਜਿਹੀ ਠੰਡੀ ਹੈ, ਇੱਕ ਦੀ ਗਰਮ ਹੈ। ਉਹ ਕੁੱਲ ਮਿਲਾ ਕੇ ਦੋਨੋਂ ਮੈਂ ਇਸ ਤਰੀਕੇ ਰੱਖੀਆਂ ਨੇ ਵੀ ਜਿਨ੍ਹਾਂ ਦੀ ਪਿੱਤ ਪ੍ਰਕਿਰਤੀ ਉਹਨਾਂ ਦੇ ਵੀ ਬੈਲੈਂਸ 'ਚ ਆ ਜੇ, ਜਿਨ੍ਹਾਂ ਦੀ ਕਫ ਵਧਿਆ ਹੋਇਆ ਉਹਨਾਂ ਦੇ ਬੈਲੈਂਸ 'ਚ ਵੀ ਆ ਜੇ, ਵਾਤ ਵੂਤ ਵਾਲਿਆਂ ਦੇ ਸਾਰੇ ਬਿਲਕੁਲ ਵਧੀਆ ਤਰੀਕੇ ਨਾਲ ਜਿਹੜਾ ਇਹ ਸ਼ੂਗਰ ਨੂੰ ਸੈੱਟ ਕਰੇ।
ਹੂੰ ਜੀ।
ਅਸਲ 'ਚ ਸ਼ੂਗਰ ਜਿਹੜੀ ਹੈ ਨਾ, ਮਤਲਬ ਜਿਵੇਂ ਤੁਸੀਂ ਕੋਈ ਵੀ ਤੁਹਾਨੂੰ ਜਦੋਂ ਇਹ ਡਾਟਾ ਤੁਸੀਂ ਵੇਖੋਗੇ ਉਸ ਤੋਂ ਸ਼ੂਗਰ ਤੁਹਾਡੀ ਅਪ ਹੋ ਗਈ, ਤੁਹਾਡੀ ਫਾਸਟਿੰਗ ਵੱਧ ਗਈ, ਜਾਂ ਤੁਹਾਡੀ ਤੁਸੀਂ ਰੈਂਡਮ ਜਿਹੜੀ ਪੀਪੀ ਕਰਾਉਂਦੇ ਆ ਉਹ ਤੁਹਾਡੀ ਇੱਕ ਸੌ ਪੰਜਾਹ, ਸੱਠ, ਸੱਤਰ, ਦੋ ਸੌ ਤੱਕ ਚਲੀ ਗਈ, ਉਹਨੂੰ ਤਾਂ ਵੈਸੇ ਸ਼ੂਗਰ ਤੁਸੀਂ ਮੰਨੋ ਨਾ, ਉਹ ਤੁਹਾਡੇ ਪ੍ਰੀ ਸਿੰਪਟਮ ਨੇ, ਉਹਨੂੰ ਤੁਸੀਂ ਵੈਸੇ ਹੀ ਇਹੋ ਜਿਹੀਆਂ ਚੀਜ਼ਾਂ ਨਾਲ ਹੀ ਰੋਕ ਸਕਦੇ ਹੋ।
ਹੂੰ ਹੂੰ
ਜਦੋਂ ਦੋ ਸੌ ਜਾਂ ਉਸ ਤੋਂ ਪਲੱਸ ਜਾਂਦੀ ਹੈ ਤਾਂ ਉਹ ਤੁਹਾਡੇ ਲਈ ਇੱਕ ਬਿਲਕੁਲ ਕਲੀਅਰ ਕੱਟ ਹੈਗਾ ਕਿ ਤੁਸੀਂ ਸ਼ੂਗਰ ਦੇ ਮਰੀਜ਼ ਹੋਗੇ।
ਠੀਕ ਹੈ।
ਪਰ ਅਸਲ 'ਚ ਕੀ ਹੈ ਵੀ ਅੱਜ ਕੱਲ੍ਹ ਦਾ ਲਾਈਫ ਸਟਾਈਲ ਹੈ ਸਾਡਾ ਉਹ ਬਹੁਤ ਗਲਤ ਹੋ ਚੁੱਕਿਆ। ਜੋ ਅਸੀਂ ਖਾ ਰਹੇ ਹਾਂ ਉਹਦੇ ਵਿੱਚ ਵੀ ਸਾਨੂੰ ਜਿਹੜੀ ਹੈ ਪੈਸਟੀਸਾਈਡ ਮਿਲ ਰਹੀ ਹੈ, ਜਿਹਦੇ ਕਰਕੇ ਸਾਡਾ ਪੈਨਕ੍ਰੀਆਜ਼ ਹੈ ਉਹਦੇ ਬੀਟਾ ਸੈਲਜ਼ ਨੇ ਉਹ ਡੀਐਕਟੀਵੇਟ ਹੋ ਰਹੇ ਨੇ, ਕਮਜ਼ੋਰ ਹੋ ਰਹੇ ਨੇ, ਉਹ ਮਰ ਰਹੇ ਨੇ, ਜਿਹਦੇ ਕਰਕੇ ਉਹ ਇਨਸੂਲਿਨ ਦੀ ਮਾਤਰਾ ਸਾਡੀ ਬੋਡੀ 'ਚੋਂ ਪ੍ਰੋਡਿਊਸ ਹੋਣੀ ਘੱਟ ਜਾਂਦੀ ਹੈ ਜਾਂ ਕਈ ਵਾਰੀ ਓਵਰ ਐਕਟ ਹੋ ਜਾਂਦਾ।
ਠੀਕ ਹੈ। ਠੀਕ ਹੈ।
ਜਦੋਂ ਮਾਤਰਾ ਘਟਦੀ ਹੈ ਉਦੋਂ ਵੀ ਸਾਡੇ ਸਰੀਰ ਦੇ ਅੰਦਰ ਜਿਹੜੀ ਗਲੂਕੋਜ਼ ਹੈ ਉਹ ਜਜ਼ਬ ਨਹੀਂ ਹੋ ਪਾਉਂਦੀ, ਕਿਉਂਕਿ ਸਾਡੇ ਬੀਟਾ ਸੈੱਲ ਐਕਟਿਵ ਨਹੀਂ ਹੈਗੇ ਤੇ ਉਹ ਇਨਸੂਲਿਨ ਪੂਰਾ ਮਿਲਿਆ ਨਹੀਂ, ਤੇ ਜਿਹੜੀ ਸਾਡੇ ਸੈੱਲਸ ਨੇ ਬਿਲਕੁਲ ਮਾਈਕਰੋ ਸੈੱਲਸ ਨੇ ਜਿਨ੍ਹਾਂ ਦੇ ਅੰਦਰ ਸ਼ੂਗਰ ਨੂੰ, ਯਾਨੀ ਸਾਡੀ ਖਾਧੀ ਹੋਈ ਗਲੂਕੋਜ਼ ਹੈ ਜਿਹੜੀ, ਗਲੂਕੋਜ਼ ਨੂੰ ਐਨਰਜੀ ਦੇ ਵਿੱਚ ਜਿਹੜਾ ਬਦਲਣਾ ਹੈ ਉਹ ਇਨਸੂਲਿਨ ਹੀ ਬਦਲਾ ਪਾਏਗਾ।
ਠੀਕ ਹੈ। ਓਕੇ।
ਉਹ ਜਦੋਂ ਨਹੀਂ ਪੂਰਾ ਹੋਏਗਾ ਤਾਂ ਉਹ ਇਨਸੂਲਿਨ ਪੂਰਾ ਨਾ ਹੋਣ ਕਰਕੇ ਸਾਡੀ ਜਿਹੜੀ ਸ਼ੂਗਰ ਲੈਵਲ ਉਹ ਬਲੱਡ ਦੇ ਅੰਦਰ ਜ਼ਿਆਦਾ ਤੈਰਨਾ ਸਟਾਰਟ ਹੋਏਗਾ, ਜਿਹਦੇ ਕਰਕੇ ਸਾਡੀ ਬਲੱਡ ਸ਼ੂਗਰ ਵਧੀ ਹੋਈ ਦਿਸੇਗੀ।
ਹੂੰ ਜੀ ਜੀ।
ਇਸ ਤੋਂ ਬਾਅਦ ਹੁਣ ਅਸੀਂ ਡਾਕਟਰ ਕੋਲ ਜਾਵਾਂਗੇ, ਡਾਕਟਰ ਸਾਨੂੰ ਕੋਈ ਗੋਲੀ ਲਾਏਗਾ, ਜਿਹੜੀ ਵੀ ਲਾਏਗਾ, ਮਤਲਬ ਬਹੁਤ ਸਾਰੀਆਂ ਦੀਆਂ ਗੋਲੀ ਗੋਲੀਆਂ ਨੇ ਮੈਟਫੋਰਮਿਨ ਵਗੈਰਾ ਟਾਈਪ ਦੀਆਂ, ਉਹ ਪੰਜ ਸੌ ਐਮ ਜੀ ਲਾਤੀ ਸਵੇਰੇ, ਕੁਛ ਚਿਰ ਆਇਆ, ਕੁਛ ਚਿਰ ਬਾਅਦ ਪੰਜ ਸੌ ਦੀ ਹਜ਼ਾਰ ਐਮ ਜੀ ਹੋ ਗਈ, ਜਾਂ ਪੰਜ ਸੌ ਐਮ ਜੀ ਸਵੇਰੇ, ਪੰਜ ਸੌ ਐਮ ਜੀ ਸ਼ਾਮ ਕਰਤੀ।
ਹੂੰ ਹੂੰ ਹੂੰ
ਫਿਰ ਚਾਰ ਛੇ ਮਹੀਨੇ ਬਾਅਦ ਤੁਹਾਨੂੰ ਉਹ ਫਿਰ ਸ਼ੂਗਰ ਤੁਹਾਡੀ ਵਧਣ ਲੱਗ ਗਈ, ਉਹ ਕੀ, ਕਿਉਂਕਿ ਉਹਨੇ ਬੀਟਾ ਸੈੱਲ ਨੂੰ ਹੋਰ ਡੀਐਕਟੀਵੇਟ ਕਰ ਦੇਣਾ।
ਹੂੰ
ਫਿਰ ਕੀ ਹੋਊਗਾ? ਉਸ ਤੋਂ ਬਾਅਦ ਤੁਹਾਡੀ ਹਜ਼ਾਰ ਐਮ ਜੀ ਸਵੇਰੇ ਹੋ ਗਈ, ਹਜ਼ਾਰ ਐਮ ਜੀ ਸ਼ਾਮ ਹੋ ਗਈ। ਇਹਨਾਂ ਨੇ ਕੀ ਕਰਨਾ ਹੁੰਦਾ ਹੈ ਕਿ ਤੁਹਾਡੇ ਜਿਵੇਂ ਦਿਮਾਗ ਨਾਲੋਂ ਕਨੈਕਸ਼ਨ ਤੋੜਤਾ, ਜਿਸ ਤਰ੍ਹਾਂ ਆਪਾਂ ਦਰਦ ਦੀ ਗੋਲੀ ਖਾਂਦੇ ਹਾਂ, ਜਿੱਥੇ ਦਰਦ ਸਾਡੇ ਹੋ ਰਹੀ ਹੈ ਉਹਦਾ ਦਿਮਾਗ ਨਾਲੋਂ ਕਨੈਕਸ਼ਨ ਤੋੜ ਦੇਣਗੀਆਂ।
ਓਕੇ,
ਠੀਕ ਹੈ, ਉਹ ਸਾਨੂੰ ਦਰਦ ਫੀਲ ਨਹੀਂ ਹੋਏਗਾ, ਹਾਲਾਂਕਿ ਦਰਦ ਉੱਥੇ ਐਗਜ਼ਿਸਟ ਕਰ ਰਿਹਾ ਹੁੰਦਾ।
ਠੀਕ ਹੈ।
ਸੇਮ ਲਾਈਕ that, ਇਹ ਜਦੋਂ ਤੁਸੀਂ ਟੈਸਟ ਕਰਾਉਣਾ, ਟੈਸਟ ਕਰਾਉਣ ਦੇ ਨਾਲ ਕੀ ਹੈ ਵੀ ਉਹ ਸ਼ੂਗਰ ਤਾਂ ਤੁਹਾਡੀ ਬੋਡੀ ਦੇ ਅੰਦਰ ਉਵੇਂ ਹੀ ਹੈਗੀ ਹੈ ਨਾ, ਇਹਨੇ ਖਾ ਤਾਂ ਥੋੜੀ ਲਈ ਹੈ, ਗੋਲੀ ਖੁਦ ਅੰਦਰ ਚਲੇਗੀ, ਸ਼ੂਗਰ ਤੁਹਾਡੀ ਵਿੱਚ ਹੀ ਹੁੰਦੀ ਹੈ।
ਹੂੰ ਹੂੰ
ਬਟ ਉਹ ਟੈਸਟ ਦੇ ਵਿੱਚ ਤੁਹਾਡੀ ਘਟੀ ਹੋਈ ਦਿਖਣ ਲੱਗ ਜਾਂਦੀ। ਕਈ ਵਾਰੀ ਇੰਝ ਵੀ ਹੁੰਦਾ, ਕੁਝ ਗੋਲੀਆਂ ਇਸ ਤੇ ਬੇਸ ਤੇ ਬਣੀਆਂ ਹੋਈਆਂ ਨੇ, ਕੁਝ ਥੋੜਾ ਹੋਰ ਚੰਗਾ ਕੰਮ ਕਰ ਰਹੀਆਂ ਨੇ ਵੱਧ ਕੇ।
ਓਕੇ। ਹੂੰ
ਪਰ ਮੇਰੇ ਕਹਿਣ ਦਾ ਮਤਲਬ ਵੀ ਤੁਹਾਡੀ ਹਜ਼ਾਰ ਐਮ ਜੀ ਸਵੇਰੇ ਹੋ ਗਈ, ਹਜ਼ਾਰ ਐਮ ਜੀ ਸ਼ਾਮ ਹੋ ਗਈ। ਹੁਣ ਜਿਹੜਾ ਸ਼ੂਗਰ ਤਾਂ ਅੰਦਰ ਹੈ ਹੀ ਹੈ, ਨੋ ਡਾਊਟ, ਉਸ ਤੋਂ ਬਾਅਦ ਇਸ ਗੋਲੀ ਦਾ ਜਿਹੜਾ ਕੁਝ ਅੰਸ਼ ਹੈ ਉਹ ਤੁਹਾਡੇ ਖੂਨ ਦੇ ਵਿੱਚ ਰਲ ਗਿਆ, ਖੂਨ ਦੇ ਅੰਦਰ ਕਚਰਾ ਵੜ ਗਿਆ ਇੱਕ ਤਰ੍ਹਾਂ ਦਾ, ਆਪਾਂ ਇਹ ਕਹਿ ਸਕਦੇ ਹਾਂ।
ਠੀਕ ਹੈ।
ਖੂਨ ਦੀ ਐਸਿਡਿਟੀ ਵਧਣੀ ਸਟਾਰਟ ਹੋ ਗਈ, ਕੈਮੀਕਲਾਈਜ਼ ਹੋ ਗਿਆ ਖੂਨ।
ਕੈਮੀਕਲ ਕੈਮੀਕਲ ਵਾਲੇ ਸਾਲਟ ਜਿਹੜੇ।
ਤੁਹਾਡਾ ਪੀਐਚ ਲੈਵਲ ਜਿਹੜਾ ਸੱਤ ਪੁਆਇੰਟ ਤਿੰਨ ਪੰਜ ਦੇ ਰਹਿਣਾ ਚਾਹੀਦਾ, ਉਹ ਵਧਣ ਲੱਗ ਗਿਆ, ਸੱਤ ਪੁਆਇੰਟ ਤਿੰਨ ਪੰਜ ਤੋਂ ਵੱਧ ਕੇ ਚਾਰ ਪੰਜ ਤੱਕ ਚਲਾ ਗਿਆ, ਹੋਰ ਵੱਧ ਗਿਆ।
ਹੂੰ ਹੂੰ
ਉਹਦੇ ਨਾਲ ਕੀ ਹੋਊਗਾ? ਖੂਨ ਤੁਹਾਡਾ ਭਾਰਾ ਹੋਣ ਲੱਗ ਜਾਏਗਾ। ਇਹਨਾਂ ਗੋਲੀਆਂ ਦੇ ਕਚਰੇ ਦੇ ਨਾਲ ਖੂਨ ਗਾੜਾ ਹੋਣ ਲੱਗ ਜਾਏਗਾ। ਫਿਰ ਤੁਹਾਨੂੰ ਖੂਨ ਗਾੜੇ ਤੋਂ ਪਤਲੇ ਕਰਨ ਦੀ ਦਵਾਈ ਲਾ ਦਿੱਤੀ ਜਾਏਗੀ।
ਹੂੰ
ਠੀਕ ਹੈ, ਫਿਰ ਕੀ ਹੋਊਗਾ? ਜਿਹਦਾ ਖੂਨ ਗਾੜਾ ਹੈ, ਮੰਨ ਲਓ ਅੱਜ ਗਾੜਾ ਹੈ, ਹੁਣ ਉਸ ਖੂਨ ਨੂੰ ਦਿਲ ਨੂੰ ਪੰਪ ਕਰਨ ਵਾਸਤੇ ਜ਼ੋਰ ਜ਼ਿਆਦਾ ਨਹੀਂ ਲੱਗੇਗਾ ਜਿਹੜਾ ਮਾਈਂਡ ਤੱਕ ਪਹੁੰਚਾਉਣਾ ਹੈ।
ਹੂੰ
ਉਹ ਗਾੜਾ ਹੋਣ ਕਰਕੇ ਤੁਹਾਡੀਆਂ ਬਰੀਕ ਨਸਾਂ 'ਚ ਨਹੀਂ ਜਾ ਪਾਏਗਾ, ਜਿਹਦੇ ਕਰਕੇ ਸਾਡੇ ਅੰਗ ਸੁੰਨੇ ਹੋਣੇ ਸ਼ੁਰੂ ਹੋ ਜਾਂਦੇ ਨੇ, ਸਿਰੇ ਤੱਕ ਖੂਨ ਪਹੁੰਚਦਾ ਹੀ ਨਹੀਂ, ਖੂਨ ਗਾੜਾ ਹੋ ਗਿਆ ਤਾਂ।
ਓਕੇ।
ਫਿਰ ਖੂਨ ਪਤਲੇ ਦੀ ਗੋਲੀ ਲੱਗ ਗਈ। ਉਸ ਤੋਂ ਬਾਅਦ ਤੁਹਾਡਾ ਹਾਰਟ ਇੰਨਾ ਵੀਕ ਹੋ ਜਾਏਗਾ, ਗਾੜੇ ਖੂਨ ਨੂੰ ਧੱਕਾ ਮਾਰ ਮਾਰ ਕੇ ਮਾਰ ਮਾਰ ਕੇ ਉਹ ਥੱਕ ਜਾਏਗਾ।
ਹੂੰ
ਉਸ ਤੋਂ ਬਾਅਦ ਫਿਰ ਤੁਹਾਨੂੰ ਕੋਈ ਨਾ ਕੋਈ ਹਾਰਟ ਦੀ ਗੋਲੀ ਲਾ ਦੇਣਗੇ, ਹਾਰਟ ਸਮੱਸਿਆ ਹੋ ਜਾਏਗੀ, ਫਿਰ ਹਾਰਟ ਦੀ ਗੋਲੀ ਲਾ ਦੇਣਗੇ। ਉਧਰੋਂ ਤੁਹਾਡੀਆਂ ਸ਼ੂਗਰ ਵਾਲੀਆਂ ਗੋਲੀਆਂ ਵਧ ਰਹੀਆਂ ਨੇ, ਨਾਲ ਨਾਲ ਇਹ ਵਧ ਰਹੀਆਂ, ਲੋਕ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਗੋਲੀਆਂ ਤੱਕ ਪਹੁੰਚ ਜਾਂਦੇ ਆ।
ਹੂੰ
ਉਸ ਤੋਂ ਬਾਅਦ ਇਨਸੂਲਿਨ ਤੁਹਾਨੂੰ ਲਾਣਾ ਸ਼ੁਰੂ ਕਰ ਦੇਣਗੇ, ਕਿਉਂਕਿ ਗੋਲੀਆਂ ਇੰਨੀਆਂ ਹੋ ਜਾਣਗੀਆਂ ਕਿ ਉਹ ਕਹਿਣਗੇ ਨਾ ਜੀ ਹੁਣ ਗੋਲੀਆਂ ਪਾਸੇ ਕਰੋ, ਇਨਸੂਲਿਨ ਲਾਓ। ਹੁਣ ਬਾਹਰੋਂ ਤੁਹਾਡੀ ਬਾਡੀ ਨੂੰ ਇਨਸੂਲਿਨ ਦਿੱਤਾ ਜਾ ਰਿਹਾ।
ਓਕੇ। ਹੂੰ
ਬਾਹਰੋਂ ਜਦੋਂ ਤੁਹਾਡੀ ਬਾਡੀ ਨੂੰ ਇਨਸੂਲਿਨ ਮਿਲੇਗਾ ਤਾਂ ਫਿਰ ਉਹ ਤੁਹਾਡਾ ਜਿਹੜਾ ਪੈਨਕ੍ਰੀਆਸ ਹੈ, ਉਹ ਬਾਕੀ ਦਾ ਜਿਹੜਾ ਮਾੜਾ ਮੋਟਾ ਕੰਮ ਕਰ ਰਿਹਾ ਸੀ ਉਹ ਵੀ ਡੀਐਕਟੀਵੇਟ ਹੋ ਜਾਏਗਾ ਬਿਲਕੁਲ।
ਓਕੇ ਜੀ।
ਹੋ ਗਿਆ। ਤੇ ਬਾਹਰੋਂ ਇਨਸੂਲਿਨ ਲੈਣ ਤੋਂ ਬਾਅਦ ਥੋੜੇ ਕੁ ਦਿਨ ਉਹ ਕੰਮ ਕਰੇਗਾ, ਚਾਲੀ ਐਮ ਚਾਲੀ ਯੂਨਿਟ ਚਲਾ ਗਿਆ ਜੀ, ਸੱਠ ਯੂਨਿਟ ਤੁਹਾਡੇ ਅੰਦਰ ਜਾਣ ਲੱਗਿਆ, ਫਿਰ ਉਹਨੇ ਕੰਮ ਛੱਡ ਦੇਣਾ। ਉਸ ਤੋਂ ਬਾਅਦ ਡਾਕਟਰਾਂ ਨੇ ਐਂ ਕਰ ਦੇਣਾ ਜੀ, ਲੈ ਜਾਓ ਇਹਦੀ ਸੇਵਾ ਕਰ ਲਓ, ਕਿੱਥੇ ਜਾਓਗੇ ਮੈਨੂੰ ਦੱਸੋ।
ਹੱਥ ਖੜੇ, ਹੂੰ
ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਇੱਕ ਤਾਂ ਇਹ ਚਾਰਟ ਦਾ ਸਹਾਰਾ ਲੈ, ਇਹ ਤਾਂ ਤੁਹਾਡੀ ਸਮਝ 'ਚ ਲਿਆ ਦਿੰਨੇ ਆ, ਤੁਸੀਂ ਬਹੁਤ ਸਮਝਦਾਰ ਹੋ, ਲੋਕਾਂ ਨੂੰ ਤਾਂ ਸ਼ਾਇਦ ਲੇਟ ਸਮਝ ਆਏ ਪਰ ਤੁਹਾਨੂੰ ਪਹਿਲੇ ਆ ਜਾਣੀ ਹੈ।
ਜੀ ਜੀ ਜੀ।
ਇਹ ਦੇਖੋ ਜੀ, ਇਹ ਟੈਸਟ ਨੇ ਤੁਹਾਡੇ, ਇਹ ਦੋ ਟੈਸਟ ਕਰਾਓ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਿਸੇ ਲੈਬ ਤੇ ਜਾ ਕੇ।
ਪਹਿਲਾ ਟੈਸਟ ਕਿਹੜਾ ਜੀ ਇਹ?
ਫਾਸਟਿੰਗ ਸੀਰਮ ਇਨਸੂਲਿਨ, ਇਹ ਇਹਦਾ ਹਵਾਲਾ ਮੈਂ ਪਹਿਲੇ ਵੀ ਦਿੱਤਾ ਸੀ।
ਉਹ ਕੀ ਹੁੰਦਾ ਜੀ?
ਇਹ ਜਿਸ ਤਰ੍ਹਾਂ ਹੁੰਦਾ ਵੀ ਸਾਡੇ ਖੂਨ ਦੇ ਅੰਦਰ ਸਵੇਰੇ ਉੱਠਦਿਆਂ ਖਾਲੀ ਪੇਟ ਇਨਸੂਲਿਨ ਕਿੰਨਾ ਚੱਲ ਰਿਹਾ, ਕਿੰਨਾ ਚੱਲ ਰਿਹਾ ਹੈ ਨਾ।
ਓਕੇ, ਠੀਕ ਹੋ ਗਿਆ, ਠੀਕ ਹੈ,
ਦੋ ਤੋਂ ਪੱਚੀ ਦੀ ਇੱਕ ਡਾਟਾ ਦਿੱਤਾ ਹੋਇਆ, ਦੋ ਤੋਂ ਲੈ ਕੇ ਪੱਚੀ ਇਹ ਹੋਣਾ ਚਾਹੀਦਾ ਤੁਹਾਡੇ ਐਮ ਐਲ ਅੰਦਰ।
ਠੀਕ ਹੋ ਗਿਆ, ਠੀਕ ਹੈ, M I U L,
ਹਾਂ, ਤੇ ਫਾਸਟਿੰਗ ਬਲੱਡ ਸ਼ੂਗਰ ਇੱਕ ਇਹ ਕਰਾਣੀ ਹੈ ਤੁਸੀਂ ਖਾਲੀ ਪੇਟ ਵਾਲੀ, ਜਿਹੜੀ ਆਮ ਹੀ ਲੋਕ ਕਰਾਉਂਦੇ ਆ, ਸਧਾਰਨ ਟੈਸਟ ਹੈ, ਸਾਰਿਆਂ ਨੂੰ ਪਤਾ।
ਠੀਕ ਹੈ, ਠੀਕ ਹੈ, ਠੀਕ ਹੈ,
ਨੱਬੇ ਤੋਂ ਇੱਕ ਸੌ ਦਸ ਦੀ ਇਹਦੀ ਰੇਂਜ ਹੁੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਗੁਣਾ ਕਰ ਭਾਗ ਕਰਨਾ ਹੈ ਚਾਰ ਸੌ ਪੰਜ ਨਾਲ। ਇਹ ਚੀਜ਼ ਇੱਕ ਡਾਟਾ ਦਿੱਤਾ ਗਿਆ ਬਈ ਇਹਦੇ ਨਾਲ ਮਤਲਬ ਇੱਕ ਚਾਰ ਲੱਖ ਪੰਜਾਹ ਹਜ਼ਾਰ ਲੋਕਾਂ ਦੀ ਮੈਂ ਸ਼ਾਇਦ ਇਹ ਨਾਪੀ ਹੋਊਗੀ ਇਸ ਤਰ੍ਹਾਂ ਕਰਕੇ, ਔਰ ਬਹੁਤ ਸਾਰੇ ਲੋਕਾਂ ਦੀ ਅੱਜ ਵੀ ਐਕੂਰੇਟ ਚੱਲ ਰਹੀ ਹੈ।
ਠੀਕ ਹੈ, ਹੂੰ ਹੂੰ,
ਹੁਣ ਇਹਦੇ 'ਚ ਕਰਨਾ ਤੁਸੀਂ ਕੀ ਹੈ, ਦੋ ਤੋਂ ਪੱਚੀ ਇਹ ਆ ਗਈ ਤੁਹਾਡੀ, ਨੱਬੇ ਤੋਂ ਇੱਕ ਸੌ ਦਸ ਇਹ ਆ ਗਈ।
ਠੀਕ ਹੈ, ਠੀਕ ਹੈ, ਠੀਕ ਹੈ,
ਇਹਨਾਂ ਦੋਨਾਂ ਨੂੰ ਤੁਸੀਂ ਮੰਨ ਕੇ ਚੱਲੋ ਵੀ ਮੰਨ ਲਓ ਤੁਹਾਡੀ ਇਹ ਦੋ ਹੀ ਆਪਾਂ ਮੰਨ ਲੈਂਦੇ ਹਾਂ, ਤੁਹਾਡੇ ਹਾਲੇ ਸ਼ੁਰੂਆਤੀ ਲੈਵਲ ਹੈ, ਮੰਨ ਲਓ ਤੁਸੀਂ ਅੱਜ ਟੈਸਟ ਕਰਨੀ ਹੈ ਆਪਣੀ, ਉਧਰੋਂ ਤੁਹਾਡੀ ਇੱਕ ਸੌ ਦਸ ਲੈ ਲਈ ਆਪਾਂ, ਮੈਕਸਿਮਮ ਰੇਂਜ ਲੈ ਲਈ, ਦੋ ਗੁਣਾ ਇੱਕ ਸੌ ਦਸ, ਇਹਨੂੰ ਭਾਗ ਕਰੋ ਜੀ ਤੁਸੀਂ ਚਾਰ ਸੌ ਪੰਜ ਦੇ ਨਾਲ,
ਠੀਕ ਹੈ ਜੀ, ਹੂੰ, ਠੀਕ ਹੈ, ਠੀਕ ਹੈ, ਦੋ ਸੌ ਵੀਹ ਹੋ ਗਿਆ ਜੀ, ਦੋ ਗੁਣਾ ਇੱਕ ਸੌ ਦਸ, ਦੋ ਸੌ ਵੀਹ, ਠੀਕ ਹੈ,
ਇਹ ਤਾਂ ਇਹ ਦੋ ਸੌ ਦੋ ਸੌ ਵੀਹ ਭਾਗ ਚਾਰ ਸੌ ਪੰਜ ਹੈਗਾ ਜੀ ਪੁਆਇੰਟ ਪੰਜ ਚਾਰ, ਇੱਕ ਤੋਂ ਥੱਲੇ ਆ।
ਠੀਕ ਹੈ, ਹੂੰ,
ਇਹ ਧਿਆਨ ਰੱਖਣਾ ਵੀ ਇੱਕ ਤੋਂ ਥੱਲੇ ਆ ਤੁਸੀਂ ਸ਼ੂਗਰ ਦੇ ਮਰੀਜ਼ ਬਿਲਕੁਲ ਨਹੀਂ ਹੈਗੇ, ਇਹ ਮੈਂ ਕਾਂਟਾ ਮਾਰ ਕੇ ਨਾ ਬਣ ਸਕਦੇ, ਆਉਣ ਵਾਲੇ ਪੰਦਰਾਂ ਵੀਹ ਸਾਲ ਤਾਂ ਬਣ ਹੀ ਨਹੀਂ ਸਕਦੇ।
ਨਾ ਬਣ ਸਕਦੇ ਹੋ,
ਪਰ ਇਹਦੇ 'ਚ ਇਹ ਨਹੀਂ ਹੈਗਾ ਕਿ ਤੁਸੀਂ ਤੁਹਾਨੂੰ ਛੂਟ ਦੇ ਦਿੱਤੀ ਗਈ ਹੈ, ਤੁਸੀਂ ਪ੍ਰੀਕਾਸ਼ਨ ਫਿਰ ਵੀ ਰੱਖਣੀਆਂ ਨੇ।
ਠੀਕ ਹੋ ਗਿਆ, ਓਕੇ ਜੀ,
ਉਸ ਤੋਂ ਬਾਅਦ ਮੰਨ ਲਓ ਕੌਨਸ਼ੀਅਸ ਰਹਿਣਾ, ਇਹ ਨਹੀਂ ਆਜ਼ਾਦੀ ਨਹੀਂ ਹੋ ਜਾਂਦੀ ਹੈ ਇਹਨਾਂ ਕਹਿਣ ਦੇ ਨਾਲ, ਠੀਕ ਹੈ।
ਠੀਕ ਗੱਲ ਹੋ ਗਈ, ਠੀਕ ਗੱਲ ਹੋ ਗਈ,
ਹੁਣ ਮੰਨ ਲਓ ਜੀ ਇਹ ਦੋ ਤੋਂ ਵੱਧ ਕੇ ਪੰਜ ਜਾਂ ਸੱਤ ਦੀ ਅਸੀਂ ਕੈਲਕੂਲੇਸ਼ਨ ਚਲੋ ਇੱਕ ਚੱਕ ਲਈ, ਔਰ ਆਹ ਅਸੀਂ ਹਾਲੇ ਵੀ ਰੇਂਜ 'ਚ ਰੱਖਿਆ, ਲੋਕਾਂ ਦੀ ਆਹ ਵੀ ਇੱਕ ਸੌ ਤੀਹ ਚਾਲੀ ਵੀ ਹੋ ਜਾਂਦੀ ਕਈ ਵਾਰੀ।
ਠੀਕ ਹੈ,
ਹੁਣ ਮੰਨ ਲਓ ਸੱਤ ਗੁਣਾ ਇੱਕ ਸੌ ਦਸ ਕਰਕੇ ਭਾਗ ਚਾਰ ਸੌ ਪੰਜ ਕਰ ਦਿਓ, ਇੱਕ ਪੁਆਇੰਟ ਨੌਂ ਜ਼ੀਰੋ ਆ ਗਈ।
ਠੀਕ ਹੈ, ਠੀਕ ਹੈ,
ਇਹ ਤੁਹਾਡੇ ਵਾਸਤੇ ਬਿਲਕੁਲ ਪੂਰਾ ਪੂਰਾ ਖਤਰਾ ਹੈ, ਸ਼ੂਗਰ ਦੇ ਤੁਸੀਂ ਮਰੀਜ਼ ਮੰਨੇ ਜਾ ਸਕਦੇ। ਜੰਮਾ ਥੋੜਾ ਜਿਹਾ ਇੰਜ ਹੋਏ ਸ਼ੂਗਰ ਵਾਲਿਆਂ ਦੇ ਵਿੱਚ ਤੁਸੀਂ ਗਿਣੇ ਗਏ, ਬਸ ਸਿੱਧੀ ਜੀ ਗੱਲ।
ਹਾਂ, ਠੀਕ ਹੈ
ਮੈਂ ਤੁਹਾਨੂੰ ਇੱਕ ਹੋਰ ਡਾਟਾ ਦੇਣਾ, ਹਾਲੇ ਪਨੀਰ ਡੋਡੀ ਦੀ ਲੋੜ ਨਹੀਂ ਇੱਥੇ, ਆਪਾਂ ਲੋੜ ਪਵਾ ਦਿੰਦੇ ਆ ਜਿੱਥੇ ਜਾ ਕੇ ਪੈਣੀ ਹੈ।
ਜੀ, ਠੀਕ ਹੈ, ਠੀਕ ਹੈ, ਠੀਕ ਹੈ,
ਉਹਦੇ 'ਚ ਹੁਣ ਮੰਨ ਲਓ ਜੀ ਇਹ ਸ਼ੂਗਰ ਤੁਹਾਡੀ ਆਹ ਵਾਲਾ ਜਿਹੜਾ ਤੁਹਾਡਾ ਫਾਸਟਿੰਗ ਸੀਰਮ ਇਨਸੂਲਿਨ ਹੈ, ਇਹ ਮੰਨ ਲਓ ਜੀ ਤੁਹਾਡਾ ਪੱਚੀ ਤੱਕ ਜਾਣਾ ਨਾ ਇਹਨੇ।
ਠੀਕ ਹੈ, ਠੀਕ ਹੈ,
ਹੁਣ ਮੰਨ ਲਓ ਤੁਸੀਂ ਦਸ ਲੈ ਲਿਆ ਨੂੰ ਜਾਂ ਪੰਦਰਾਂ ਲੈ ਲਿਆ, ਚਲੋ ਆਪਾਂ ਇਹਨੂੰ ਪੰਦਰਾਂ ਕਰਦੇ ਹਾਂ, ਇਹਨੇ ਪੰਦਰਾਂ ਲੈ ਲਿਆ ਗੁਣਾ ਕਈਆਂ ਦੀ ਹੁਣ ਸ਼ੂਗਰ ਇੱਕ ਸੌ ਦਸ ਹੈ, ਹੁਣ ਆਪਾਂ ਇੱਕ ਸੌ ਤੀਹ ਚਾਲੀ ਵੀ ਹੁੰਦੀ, ਆਪਾਂ ਉਹਨਾਂ ਨੂੰ ਵੀ ਥੋੜ੍ਹਾ ਸ਼ੀਸ਼ਾ ਦਿਖਾ ਦਈਏ।
ਠੀਕ ਹੈ, ਠੀਕ ਹੋ ਗਿਆ, ਠੀਕ ਹੈ,
ਮੰਨ ਲਓ ਜੀ ਇੱਕ ਸੌ ਤੀਹ ਆਈ ਪਈ ਹੈ,
ਠੀਕ ਹੈ,
ਇਹਨੂੰ ਭਾਗ ਕਰ ਦਿਓ ਜੀ ਚਾਰ ਸੌ ਪੰਜ ਦੇ ਨਾਲ।
ਠੀਕ ਹੈ,
ਇਹ ਹੁਣ ਤੁਸੀਂ ਮਾੜਾ ਜਿਹਾ ਡਾਟਾ ਖੁਦ ਕੱਢੋ ਕਿੰਨਾ ਬਣ ਗਿਆ।
ਠੀਕ ਹੈ,
ਆਪਾਂ ਜੀ ਹੁਣ ਇਹ ਮੰਨ ਲਈ ਗੱਲ ਕਿ ਇਹ ਪੱਚੀ ਤੱਕ ਰਹਿਣਾ ਹੁੰਦਾ ਮੈਕਸਿਮਮ, ਆਪਾਂ ਪੰਦਰਾਂ ਲੈ ਲਿਆ, ਚਲੋ ਸੈਂਟਰ 'ਚ ਆ ਗਏ।
ਠੀਕ ਹੈ ਜੀ, ਠੀਕ ਹੈ,
ਤੇ ਆ ਵੀ ਸ਼ੂਗਰ ਜਿਹੜੀ ਨੱਬੇ ਤੋਂ ਇੱਕ ਸੌ ਦਸ ਵੱਧ ਕੇ ਮੰਨ ਲਓ ਜਿਹਨਾਂ ਨੂੰ ਸ਼ੂਗਰ ਹੁੰਦੀ ਹੈ, ਇਹ ਇੱਕ ਸੌ ਤੀਹ ਲੈ ਲਈ, ਚਲੋ ਆਪਾਂ ਪੰਦਰਾਂ ਗੁਣਾ ਇੱਕ ਸੌ ਤੀਹ ਤੁਸੀਂ ਕਰੋਗੇ ਤਾਂ ਇਹ ਬਣ ਜਾਏਗੀ ਉੱਨੀ ਸੌ ਪੰਜਾਹ, ਇਹ ਬਣ ਗਈ ਉੱਨੀ ਸੌ ਪੰਜਾਹ।
ਠੀਕ ਹੈ, ਠੀਕ ਹੈ, ਠੀਕ ਹੈ, ਪੰਜਾਬ, ਠੀਕ ਹੋ ਗਿਆ,
ਹੁਣ ਆ ਭਾਗ ਜਿਹੜੀ ਹੈ ਇਹਨੂੰ ਭਾਗ ਕਰਤਾ ਚਾਰ ਸੌ ਪੰਜ ਦੇ ਨਾਲ, ਇਹਨੂੰ ਕਰਾਂਗੇ ਤਾਂ ਇਹ ਬਣ ਜਾਏਗਾ ਜੀ ਚਾਰ ਪੁਆਇੰਟ ਅੱਠ ਇੱਕ ਉੱਪਰ ਚਲੇਗੀ।
ਠੀਕ ਹੈ, ਪੁਆਇੰਟ ਠੀਕ ਹੋ ਗਿਆ।
ਇਹ ਪਿਓਰਲੀ ਸ਼ੂਗਰ ਦੇ ਮਰੀਜ਼ ਨੇ। ਇੱਕ ਪੁਆਇੰਟ ਨੌਂ ਤੋਂ ਬਾਅਦ ਦੋ ਪੁਆਇੰਟ ਨੌਂ ਤੱਕ, ਦੋ ਪੁਆਇੰਟ ਨੌਂ ਤੱਕ ਜਿਹੜੀ ਸ਼ੂਗਰ ਹੁੰਦੀ, ਉਹ ਬਿਲਕੁਲ ਖਤਰਾ ਹੁੰਦਾ ਪੂਰਾ ਕਿ ਤੁਸੀਂ ਸ਼ੂਗਰ ਦੇ ਵਿੱਚ ਆ ਚੁੱਕੇ ਹੋ, ਹਾਲੇ ਇਹਨੂੰ ਰਿਵਰਸ ਕਰ ਸਕਦੇ ਹੋ।
ਓਕੇ। ਹੂੰ ਠੀਕ ਹੈ,
ਤੁਸੀਂ ਆਪਣਾ ਡਾਈਟ ਬਦਲ ਕੇ, ਸਾਡੇ ਵਰਗੇ ਆਯੁਰਵੈਦਿਕ ਡਾਕਟਰ ਨਾਲ ਕੰਸਲਟ ਕਰਕੇ ਤੁਸੀਂ ਹਾਲੇ ਵੀ ਇਹਨੂੰ ਰਿਵਰਸ ਕਰ ਸਕਦੇ ਹੋ ਆਪਣਾ ਲਾਈਫ। ਆਪਾਂ ਹੁਣ ਲਿਆਏ ਹੀ ਇੱਥੇ ਆ ਗੱਲ ਨੂੰ ਘੁਮਾ ਕੇ ਵੀ ਅਗਰ ਬਹੁਤ ਸਾਰੇ ਮਰੀਜ਼ ਨੇ ਜਿਨ੍ਹਾਂ ਦੀ ਇਹ ਜਿਹੜੀ ਸ਼ੂਗਰ ਹੈ ਚਾਰ ਪੁਆਇੰਟ ਇਕਾਸੀ, ਇਹਦਾ ਇਹਨੂੰ ਜੇ ਅਗਰ ਵੈਸੇ ਆਪਾਂ ਮੰਨਿਆ ਜਾਏ ਤਾਂ ਜਿਹੜੀ ਪੀਪੀ ਸ਼ੂਗਰ ਹੈ ਉਹ ਕਮ ਸੇ ਕਮ ਵੀ ਇਹਨਾਂ ਦੀ ਮੰਨ ਕੇ ਚੱਲੋ ਜੀ ਤਿੰਨ ਸੌ ਦੇ ਨੇੜੇ ਆਏਗੀ ਅਗਰ ਐਸ ਦੇ ਉੱਤੇ ਵਰਕ ਕਰ।
ਠੀਕ ਹੈ ਜੀ,
ਇਧਰੋਂ ਪੰਦਰਾਂ ਵੀ ਤਾਂ ਆਈ ਪਈ ਹੈ ਨਾ ਇਹ ਸਾਰੇ ਦੋ ਮੰਨਿਆ ਗਿਆ, ਦੋ ਤੋਂ ਪੰਦਰਾਂ ਤੱਕ ਤਾਂ ਬਹੁਤ ਅੱਗੇ ਆ।
ਠੀਕ ਹੈ,
ਕਲੀਅਰ ਖਤਰੇ ਦੀ ਘੰਟੀ ਹੈ ਇਹ। ਤੁਸੀਂ ਕਿਤੇ ਜਾ ਕੇ ਮੰਨ ਲਓ ਇਹਨੂੰ ਚੈੱਕ ਵੀ ਕਰ ਸਕਦੇ ਹੋ।
ਓਕੇ,
ਦੋ ਤੋਂ ਪੱਚੀ ਮਿਲੇਗੀ, ਨੱਬੇ ਤੋਂ ਇੱਕ ਸੌ ਦਸ ਮਿਲੇਗੀ ਇਹ ਵਾਲੀ ਰੇਂਜ।
ਠੀਕ ਹੈ, ਠੀਕ ਹੈ।
ਮੈਂ ਇਹ ਗੱਲ ਤੁਹਾਡੀ ਠੀਕ ਹੈ। ਤੁਸੀਂ ਇੱਕ ਦੇਖੋ, ਲੋਕਾਂ ਵਾਸਤੇ ਇੱਕ ਮੁਸ਼ਕਲ ਵੀ ਹੋ ਜਾਂਦੀ ਹੈ ਕਿ ਇੱਕ ਸੌ ਤੀਹ ਦੇ ਉੱਤੇ ਸਾਨੂੰ ਸ਼ੂਗਰ ਹੋਈ ਪਈ ਹੈ। ਉਹ ਹੈਗੀ ਹੈ ਨੋ ਡਾਊਟ, ਇੱਧਰ ਪੰਦਰਾਂ ਕਿਉਂ ਆਈ ਪਈ ਹੈ ਤੁਹਾਡੀ?
ਹੂੰ ਹੂੰ
ਇਹਨੂੰ ਵੀ ਤਾਂ ਕੰਟਰੋਲ ਕਰੋ ਨਾ, ਇਹਨੂੰ ਘੱਟ ਕਰੋ ਤੁਸੀਂ। ਇਹ 'ਚ ਇਹਦਾ ਮਤਲਬ ਤੁਸੀਂ ਕੈਲਰੀਜ਼ ਬਹੁਤ ਜ਼ਿਆਦਾ ਲੈ ਰਹੇ ਹੋ, ਗਲੂਕੋਜ਼ ਤੁਹਾਡੀ ਬਾਡੀ 'ਚ ਬਹੁਤ ਜ਼ਿਆਦਾ ਜਾ ਰਿਹਾ।
ਓਕੇ,
ਆਹ ਤਾਂ ਇੱਕ ਸੌ ਦਸ ਇੱਥੇ ਖੜੀ ਹੈ। ਮੰਨ ਲਓ ਤੁਹਾਡਾ ਫਾਸਟਿੰਗ ਜਿਹੜਾ ਸੀਰਮ ਇਨਸੂਲਿਨ ਤਾਂ ਵਧਿਆ ਪਿਆ ਨਾ, ਇਨਸੂਲਿਨ ਥੋੜਾ ਓਵਰ ਰਿਐਕਟ ਕਰ ਰਿਹਾ, ਇਹਨੂੰ ਨਾਰਮਲ ਕਰਨਾ ਜ਼ਰੂਰੀ ਹੋ ਜਾਏਗਾ ਤੁਹਾਡਾ, ਠੀਕ ਹੈ।
ਹੂੰ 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 ਠੀਕ ਹੈ, ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਮੰਨ ਲਓ ਇਹ ਤੁਹਾਡੀ ਡੇਢ ਸੌ ਤੇ ਚਲੀ ਗਈ, ਦੋ ਸੌ ਤੇ ਚਲੀ ਗਈ, ਚਲੋ ਮੰਨ ਲਓ ਇਹ ਦੋ ਸੌ ਚਲੀ ਗਈ, ਆਹ ਤੁਹਾਡਾ ਦੋ ਜਾਂ ਤਿੰਨ ਹੀ ਪਿਆ, ਉਹਨੂੰ ਕੈਲਕੂਲੇਟ ਤੁਸੀਂ ਆਪ ਕਰਕੇ ਦੇਖਣਾ ਜੀ।
ਹੂੰ ਹੂੰ
ਆਪਾਂ ਇਸ ਤੋਂ ਚਾਰਟ ਤਾਂ ਖੈਰ ਆਪਾਂ ਸਮਝਾਤਾ ਚੰਗੀ ਤਰ੍ਹਾਂ।
ਹੂੰ ਹੂੰ
ਇਸ ਤੋਂ ਵੱਧ ਆਹ ਡਾਟਾ ਹੈਗਾ ਜੀ ਦੋ ਤੋਂ ਪੱਚੀ ਤੱਕ, ਨੱਬੇ ਤੋਂ ਇੱਕ ਸੌ ਦਸ ਤੱਕ, ਇਹਨੂੰ ਇਹਦੇ ਨਾਲ ਭਾਗ ਕਰ ਲਈ ਚਾਰ ਸੌ ਪੰਜ ਨਾਲ, ਇਹਨਾਂ ਨੂੰ ਗੁਣਾ ਕਰਕੇ ਆਪਸ 'ਚ ਜਿੰਨਾ ਤੁਹਾਡਾ ਇਹ ਆ ਰਿਹਾ, ਦੋ ਟੈਸਟ ਕਰਾ ਲਓ।
ਚਾਰ ਸੌ ਪੰਜ।
ਕਲੀਅਰ ਕੱਟ ਜੀ ਗੱਲ ਹੈ, ਦੋ ਟੈਸਟ ਕਰਾ ਲਓ ਤੇ ਇਹ ਜਿੰਨਾ ਵੀ ਆ ਰਿਹਾ ਉਹਨੂੰ, ਜਿੰਨੀ ਇਹ ਆ ਰਹੀ ਹੈ, ਇਹਨਾਂ ਦੋਨਾਂ ਨੂੰ ਆਪਸ 'ਚ ਗੁਣਾ ਕਰੋ ਤੇ ਭਾਗ ਚਾਰ ਸੌ ਪੰਜ ਦੇ ਨਾਲ ਕਰ ਦਿਓ। ਆਹ ਹੈਗਾ ਫਾਰਮੂਲਾ ਫਿਊਚਰ ਲਈ। ਇਹ ਜਾ ਕੇ ਕਿਸੇ ਚੰਗੇ ਤੋਂ ਚੰਗੇ ਐਮਡੀ ਡਾਕਟਰ ਦੇ ਅੱਗੇ ਵੀ ਰੱਖ ਦੋਗੇ ਨਾ, ਉਹ ਮੰਨ ਜਾਏਗਾ ਵੀ ਤੁਹਾਨੂੰ ਬਣਾ ਕੇ ਕਿਹਨੇ ਦਿੱਤਾ। ਆਯੁਰਵੇਦ ਦੇ ਅੰਦਰ ਆ ਜਾਓ, ਚੁੱਪ ਕਰਕੇ ਲਾਈਫ ਸਟਾਈਲ ਨੂੰ ਠੀਕ ਕਰ ਲਓ।
ਹੂੰ
ਅੱਜ ਤੁਹਾਨੂੰ ਇੱਕ ਹੋਰ ਵਧੀਆ ਫਾਰਮੂਲਾ ਮੈਂ ਪਿੱਛੇ ਵੀ ਦਿੱਤਾ ਸੀਗਾ, ਪ੍ਰਮੇਹ ਹੇਤੂ ਦਾਤਰੀ ਨਿਸ਼ਾ, ਜਿਹਦੇ ਚ ਦੋ ਆਂਵਲਿਆਂ ਦਾ ਰਸ ਲੈਣਾ ਸੀਗਾ ਤੇ ਹਲਦੀ ਦਾ ਇੱਕ ਪੋਟੇ ਜਿੰਨੀ ਹਲਦੀ ਲੈਣੀ ਸੀ।
ਠੀਕ ਹੈ, ਠੀਕ ਹੈ,
ਉਹਨਾਂ ਦੋਨਾਂ ਨੂੰ ਕ੍ਰਸ਼ ਕਰਕੇ ਉਹਦਾ ਰਸ ਕੱਢ ਕੇ ਪੀਣਾ ਸੀ।
ਠੀਕ ਹੈ।
ਉਹ ਦੋ ਚਮਚੇ ਬਣਦਾ ਤੁਹਾਡਾ, ਚਾਰ ਚਮਚੇ ਪੀਣਾ, ਸਾਰੇ ਹੀ ਪੀਣਾ ਖਾਲੀ ਪੇਟ।
ਹੂੰ ਹੂੰ
ਅੱਜ ਮੈਂ ਇੱਕ ਹੋਰ ਨਵਾਂ ਫਾਰਮੂਲਾ ਤੁਹਾਡੇ ਸਾਹਮਣੇ ਲੈ ਕੇ ਆਇਆ। ਆ ਲਓ ਜੀ, ਇਹ ਪਨੀਰ ਡੋਡੀ।
ਜੀ, ਹੂੰ ਠੀਕ ਹੈ,
ਕਿਸੇ ਵੀ ਪੰਸਾਰੀ ਦੀ ਦੁਕਾਨ ਤੇ ਜਾਓ, ਉਹਨੂੰ ਕਹੋ ਜੀ ਪਨੀਰ ਡੋਡੀ ਚਾਹੀਦੀ ਹੈ।
ਠੀਕ ਹੈ।
ਤੁਸੀਂ ਮੰਨ ਲਓ ਸੌ ਗ੍ਰਾਮ ਇਹ ਲੈ ਆਂਦੀ, ਸੌ ਗ੍ਰਾਮ ਕਾਲੀ ਜੀਰੀ।
ਹੂੰ
ਆ ਚੰਗੀ ਤਰ੍ਹਾਂ ਇਹਨੂੰ ਦੇਖ ਲਓ, ਪਛਾਣ ਕਰ ਲਓ ਇਹਦੀ।
ਠੀਕ ਹੈ।
ਕਾਲੀ ਜੀਰੀ ਤੇ ਪਨੀਰ ਡੋਡੀ ਦੋਨੋਂ ਔਸ਼ਧੀਆਂ ਲੈ ਕੇ ਇਹਨਾਂ ਨੂੰ ਕੁੱਟ ਕੇ ਇਹਦਾ ਚੂਰਨ ਕਰ ਲਓ। ਛਿਲਕਾ ਨਹੀਂ ਮੰਨਿਆ ਜਾਂਦਾ ਜੀ ਇਹ ਇਹ ਬਸ ਇਸੇ ਤਰ੍ਹਾਂ ਹੀ। ਹਾਂ, ਤੁਸੀਂ ਕਿਸੇ ਨੇ ਕੱਢਣਾ ਇਹਨੂੰ ਕੱਢ ਲਓ, ਅਦਰਵਾਈਜ਼ ਇਹ ਪੂਰੇ ਗੁਣ ਨੇ ਇਹਦੇ ਵਿੱਚ।
ਅੱਛਾ ਅੱਛਾ,
ਜਿਸ ਤਰ੍ਹਾਂ ਉਹ ਹੁੰਦਾ ਆ ਇਸਬਗੋਲ ਦਾ ਛਿਲਕਾ, ਉਹ ਛਿਲਕਾ ਕਿੰਨਾ ਕੰਮ ਕਰਦਾ ਦੇਖੋ, ਇਹ ਉਸੇ ਤਰ੍ਹਾਂ ਹੀ ਇਹ ਵੀ ਛਿਲਕਾ ਵੀ ਇਹਦਾ ਬਹੁਤ ਜ਼ਿਆਦਾ ਵਧੀਆ ਕੰਮ ਕਰਦਾ, ਠੀਕ ਹੈ।
ਜੀ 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 ਜੀ, ਠੀਕ ਹੈ। ਓਕੇ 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 ਜੀ,
ਇਹ ਤੁਸੀਂ ਦੋਨੋਂ ਚੀਜ਼ਾਂ ਨੂੰ ਮਿਕਸ ਕਰੋ,
ਬਰਾਬਰ ਮਾਤਰਾ ਚ।
ਪੰਜਾਹ ਗ੍ਰਾਮ ਜਾਂ ਸੌ ਗ੍ਰਾਮ ਪਨੀਰ ਡੋਡੀ ਜਾਂ ਸੌ ਗ੍ਰਾਮ ਤੁਹਾਡੀ ਕਾਲੀ ਜੀਰੀ।
ਠੀਕ ਹੈ, ਠੀਕ ਹੈ।
ਇੱਕੋ ਜੀ ਮਾਤਰਾ ਲੈਣੀ ਹੈ, ਜਿੰਨੀ ਵੀ ਲੈ ਲਓ।
ਠੀਕ ਹੈ।
ਦੋਨਾਂ ਨੂੰ ਕੁੱਟ ਲਓ ਚੰਗੀ ਤਰ੍ਹਾਂ।
ਠੀਕ ਹੈ।
ਕੁੱਟਣ ਤੋਂ ਬਾਅਦ ਇਹਨੂੰ ਆਪਣੇ ਵਧੀਆ ਜੀ ਬਰਨੀ ਕਿਸੇ ਡੱਬੇ 'ਚ ਰੱਖ ਲਓ। ਦੋ ਟਾਈਮ ਲਈ ਜੋ, ਸਵੇਰੇ ਵੀ ਚਮਚਾ ਕੁ ਲੈ ਲਓ ਪੌਣਾ, ਸ਼ਾਮ ਨੂੰ ਵੀ ਪੌਣਾ ਕੁ ਚਮਚਾ ਲੈ ਲਓ। ਤੁਹਾਡੀ ਸ਼ੂਗਰ ਜਿਹੜੀ ਹੈ ਉਹ ਹੌਲੀ ਹੌਲੀ ਜਿਹੜੀ ਘਟਣੀ ਸਟਾਰਟ ਹੋ ਜਾਏਗੀ। ਤਿੰਨਾਂ ਮਹੀਨਿਆਂ ਵਾਲੀ ਹੌਲੀ ਹੌਲੀ ਡਾਊਨ ਡਾਊਨ ਹੋਣੀ ਸਟਾਰਟ ਹੋ ਜਾਏਗੀ। ਕੁਝ ਦਿਨਾਂ ਦੇ ਵਿੱਚ ਇਹ ਕੰਮ ਕਰਨਾ ਸਟਾਰਟ ਕਰ ਦੇਗਾ ਔਰ ਲਗਾਤਾਰ ਤੁਸੀਂ ਲੰਮੇ ਸਮੇਂ ਤੱਕ ਲੈ ਰਹੇ ਹੋ ਤਾਂ ਇਹਦਾ ਕੋਈ ਨੁਕਸ ਨਹੀਂ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਬੜੇ ਤਰੀਕੇ ਨਾਲ ਇਹਨੂੰ ਹਰੇਕ ਬੰਦੇ ਨੂੰ ਤੁਸੀਂ ਅੱਗੇ ਦੱਸ ਵੀ ਸਕਦੇ ਹੋ। ਇਹਦੇ ਵਿੱਚ ਬਹੁਤ ਜ਼ਿਆਦਾ ਡਾਕਟਰ ਦੀ ਸਲਾਹ ਦੀ ਲੋੜ ਨਹੀਂ, ਪਰ ਫਿਰ ਵੀ ਜੇ ਕਿਸੇ ਨੂੰ ਕੁਝ ਐਕਸਟਰਾ ਰੋਗ ਰੂਗ ਆਏ ਹੋਏ ਨੇ ਤਾਂ ਜ਼ਰੂਰ ਆਪਣੇ ਡਾਕਟਰ ਨਾਲ ਇੱਕ ਵਾਰੀ ਕੰਸਲਟ ਕਰ ਲੈਣ।
ਹੂੰ ਹੂੰ।
ਕਈ ਵਾਰੀ ਹੁੰਦਾ ਕਿ ਕਮਜ਼ੋਰੀ ਦਾ ਲੈਵਲ ਹੀ ਤੁਸੀਂ ਕਿੰਨਾ ਜ਼ਿਆਦਾ ਕਰ ਲਿਆ ਹੋਇਆ, ਡਿਪੈਂਡ ਕਰੇਗਾ ਉਹਦੇ ਤੇ।
ਅੱਛਾ।
ਹੁਣ ਮੰਨ ਲਓ ਸ਼ੂਗਰ ਵੱਲ ਤੁਸੀਂ ਧਿਆਨ ਹੀ ਨਹੀਂ ਦਿੱਤਾ, ਤੁਹਾਨੂੰ ਕਈ ਵਾਰੀ ਅਟੈਕ ਹੋ ਗਏ ਸ਼ੂਗਰ ਦੇ, ਪੰਜ ਪੰਜ ਸੌ ਸ਼ੂਗਰ ਤੁਹਾਡੀ ਜਾਂਦੀ ਰਹੀ, ਤੁਹਾਡੇ ਜਿਹੜੇ ਮਾੜੇ ਮੋਟੇ ਸੀਗੇ ਉਹ ਅੰਗ ਤੁਹਾਡੇ ਮਲੇ ਗਏ, ਉਹ ਕਮਜ਼ੋਰ ਹੋ ਗਏ, ਪੈਨਕ੍ਰੀਆਸ ਤੁਹਾਡਾ ਕਮਜ਼ੋਰ ਹੋ ਗਿਆ, ਖੂਨ ਗਾੜਾ ਹੋਣ ਕਰਕੇ ਘਟ ਗਿਆ ਤੁਹਾਡੇ ਅੰਗਾਂ 'ਚ ਖੂਨ, ਜਿੱਥੇ ਘਟ ਗਿਆ ਉਸ ਅੰਗ ਨੇ ਕਮਜ਼ੋਰ ਹੋਣਾ ਹੀ ਹੋਣਾ।
ਠੀਕ ਹੈ, ਠੀਕ ਹੈ, ਠੀਕ ਹੈ, ਮੈਂ ਸਮਝ ਗਿਆ, ਠੀਕ ਹੈ। ਓਕੇ। ਹੂੰ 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 ਹੂੰ
ਉਹਨਾਂ ਨੂੰ ਸਹੀ ਤਰੀਕੇ ਨਾਲ ਜੇ ਤੁਸੀਂ ਠੀਕ ਕਰਨਾ ਨਾ, ਮੰਨ ਲਓ ਤੁਹਾਡਾ ਪੈਨਕ੍ਰੀਆਸ ਡਾਊਨ ਜਾ ਰਿਹਾ, ਬੀਟਾ ਸੈੱਲ ਤੁਹਾਡੇ ਐਕਟਿਵ ਨਹੀਂ ਹੈਗੇ, ਆ ਡਾਇਆਪ੍ਰੋ ਨਾਮ ਦਾ ਅਸੀਂ ਨੁਸਖਾ ਬਣਾਇਆ।
ਹੂੰ ਹੂੰ ਹੂੰ। ਨੁਸਖਾ ਹੈ। ਜੀ ਜੀ।
ਇਹਨੇ ਇੰਨੇ ਕਮਾਲ ਦੇ ਰਿਜ਼ਲਟ ਕੀਤੇ ਨੇ, ਲੋਕ ਪੰਜ ਪੰਜ ਦਸ ਦਸ ਡੱਬੇ ਸਾਡੇ ਕੋਲੋਂ ਇਕੱਠੇ ਬਣਵਾ ਮੰਗਵਾ ਰਹੇ ਆ।
ਅੱਛਾ ਜੀ। ਠੀਕ ਹੈ।
ਠੀਕ ਹੈ, ਇਹਦੇ ਨਾਲ ਜਿਹੜੇ ਲੋਕ ਚੂਰਨ ਨਹੀਂ ਖਾ ਸਕਦੇ ਉਹਨਾਂ ਲਈ ਇਹ ਕੈਪਸੂਲ ਇੰਟਰੋਡਿਊਸ ਕਰ ਦਿੱਤੇ ਗਏ ਆ।
ਓਕੇ।
ਇਹ ਲਓ ਚਾਹੇ ਇਹ ਲਓ, ਬਟ ਇਹਦੇ ਨਾਲ ਇੱਕ ਜਿਹੜੀ ਜ਼ਰੂਰੀ ਚੀਜ਼ ਹੈ ਉਹ ਇੱਕ ਟੈਬਲੇਟ ਹੈ, ਡਾਇਆਪ੍ਰੋ ਹੀ ਟੈਬਲੇਟ ਹੈ।
ਠੀਕ ਹੋ ਗਿਆ। ਠੀਕ।
ਤੁਸੀਂ ਆਹ ਇਕੱਠਾ ਮੰਗਵਾ ਸਕਦੇ ਹੋ ਜਾਂ ਫਿਰ ਆਹ ਮੰਗਵਾ ਸਕਦੇ ਹੋ।
ਹੂੰ। ਠੀਕ ਹੈ।
ਇਹ ਤੁਹਾਡੀ ਦੋਨਾਂ ਦੇ ਨਾਲ ਹੀ ਚੱਲੇਗੀ ਚੱਲੇਗੀ।
ਠੀਕ ਹੈ।
ਇਹ ਸਾਡਾ ਫਾਰਮੂਲਾ ਜਿਹੜਾ ਹੈਗਾ ਇਹ ਬਹੁਤ ਜ਼ਿਆਦਾ ਸ਼ੂਗਰ ਤੇ ਕੰਮ ਕਰ ਰਿਹਾ ਔਰ ਜਿਨ੍ਹਾਂ ਦੀ ਜਿਹੜੀ ਅੱਗੋਂ ਵੀਕਨੈਸ ਹੋ ਗਈ ਹੈ, ਪੈਰਾਂ 'ਚ ਸੁੰਨਾਪਨ ਆਉਣ ਲੱਗ ਗਿਆ, ਹੱਥਾਂ 'ਚ ਸੁੰਨਾਪਨ ਲੱਗ ਗਿਆ, ਉਹਨਾਂ ਚੀਜ਼ਾਂ ਨੂੰ ਇਹ ਤਿੰਨਾਂ ਵੀ ਦੇ ਸਕਦੇ ਆ।
ਜੀ।
ਤਿੰਨੋਂ ਦੇ ਦਾਂਗੇ ਤਾਂ ਉਹ ਕਵਰ ਹੋ ਜਾਣਗੀਆਂ।
ਠੀਕ ਹੈ ਜੀ। ਜੀ।
ਫਿਰ ਜਿਨ੍ਹਾਂ ਦੇ ਅੰਦਰ ਕੋਈ ਸਮੱਸਿਆ ਗ੍ਰਸਤ ਤੋਂ ਸੰਬੰਧਿਤ ਆ ਗਈ, ਉਹਨਾਂ ਦੇ ਲਈ ਅਸੀਂ ਇਹ ਟਾਈਟੈਕਸ ਤੇ ਵੀਰਾ ਐਕਸ, ਇਹ ਜਿਹੜੇ ਤੁਹਾਡੇ ਅੰਗ ਜਿੰਨੇ ਤੁਸੀਂ ਕਮਜ਼ੋਰ ਕਰ ਲਏ,
ਹੂੰ। ਠੀਕ ਹੈ, ਇਹ ਕੀ ਕਰਨਗੇ ਜੀ? ਹੂੰ, ਸ਼ੂਗਰ ਕਰਕੇ।
ਹਾਂ ਸ਼ੂਗਰ ਕਰਕੇ, ਐਵੇਂ ਵੀ ਜਿਨ੍ਹਾਂ ਨੇ ਬਚਪਨ 'ਚ ਵਹਿਬਤਾਂ ਕੀਤੀਆਂ, ਗਲਤੀਆਂ ਕੀਤੀਆਂ, ਹੱਥ ਰਸੀ ਕਰਕੇ ਆਪਣਾ ਵੀਰਜ ਨਾਸ਼ ਕੀਤਾ, ਉਹਨਾਂ ਨੂੰ ਵੀ ਇਹਨਾਂ ਨੇ ਕੰਮ ਕਰਨਾ।
ਹੂੰ ਹੂੰ ਹੂੰ। ਠੀਕ ਹੈ।
ਉਹਨਾਂ ਲਈ ਤਾਂ ਇੰਡੀਵਿਜੂਅਲ ਵੈਸੇ ਹੀ ਦੇ ਦੇਣੇ, ਇਹਨਾਂ ਦੀ ਲੋੜ ਨਹੀਂ ਪੈਂਦੀ। ਇਹ ਉਹਨਾਂ ਚੀਜ਼ਾਂ ਨੂੰ ਤੁਹਾਡੇ ਰੀਪਰੋਡਕਟਿਵ ਸਿਸਟਮ ਨੂੰ ਦੁਬਾਰਾ ਰੀਜਨਰੇਟ ਕਰਦੀ ਹੈ, ਤੁਹਾਡੇ ਅੰਦਰ ਨਵਾਂ ਵੀਰਜ ਦੁਬਾਰਾ ਬਣਾਉਂਦੀ, ਜਿਹੜਾ ਸੜ ਚੁੱਕਿਆ ਹੈ, ਤੁਹਾਡਾ ਸ਼ੂਗਰ ਦੇ ਨਾਲ ਵੀਰਜ ਬਣਨਾ ਬੰਦ ਹੋ ਚੁੱਕਿਆ, ਉਹਨੂੰ ਦੁਬਾਰਾ ਤੋਂ ਬਣਾ ਦੇਗੀ।
ਓਕੇ। ਠੀਕ ਹੈ, ਠੀਕ ਹੈ।
ਇਹਦੇ ਨਾਲ ਵੀਰਜ ਵੱਧ ਜਾਏਗਾ ਤੇ ਇਹਦੇ ਨਾਲ ਤੁਹਾਡੀ ਬਾਡੀ ਦੇ ਅੰਗਾਂ ਦੇ ਵਿੱਚ ਜਿਹੜੀ ਵਾਪਸ ਤਾਕਤ ਭਰਨੀ ਸਟਾਰਟ ਹੋ ਜਾਏਗੀ। ਉਹ ਬਿਲਕੁਲ ਐਨ ਇੱਕਦਮ ਪੂਰਾ ਤੁਹਾਡਾ ਜਿਹੜਾ ਅੰਗ ਹੈ ਉਹ ਪੂਰੇ ਆਪਣੀ ਜਵਾਨੀ ਵਾਲੇ ਦਿਨਾਂ 'ਚ ਵਾਪਸ ਆ ਜਾਏਗਾ।
ਜੀ ਜੀ ਜੀ।
ਇਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਸਾਡਾ ਫਾਰਮੂਲਾ ਹੈਗਾ ਇਹ ਆਪਣਾ ਖੁਦ ਦਾ ਤਿਆਰ ਕੀਤਾ ਹੋਇਆ, ਪ੍ਰੇਮ ਵੇਦਾ ਵੱਲੋਂ ਤਿਆਰ ਕੀਤਾ ਹੋਇਆ। ਕੋਈ ਅਸੀਂ ਬਾਹਰ ਦੀ ਦਵਾਈ ਯੂਜ਼ ਨਹੀਂ ਕਰਦੇ, ਆਪਣੇ ਕਲੀਨਿਕ ਤੋਂ ਦਵਾਈਆਂ ਆਪ ਬਣਾਉਂਦੇ ਹਾਂ ਔਰ ਆਪ ਹੀ ਲੋਕਾਂ ਤੱਕ ਪਹੁੰਚਾਉਂਦੇ ਹਾਂ।
ਹੂੰ।
ਬਿਲਕੁਲ ਜੀ, ਅਸੀਂ ਮੋਹਾਲੀ ਸ਼ਹਿਰ ਹੈ ਚੰਡੀਗੜ੍ਹ ਦੇ ਨਾਲ, ਉੱਥੇ ਫੇਜ਼ ਦਸ ਹੈਗਾ।
ਠੀਕ ਹੈ।
ਦਸ ਫੇਜ਼ ਦੇ ਫਸਟ ਦਸ ਫੇਜ਼ ਦੇ ਵਿੱਚ ਇਕਾਹਠ ਨੰਬਰ ਐਸ ਸੀ ਐਫ ਹੈ, ਉਹਦੇ ਫਸਟ ਫਲੋਰ ਤੇ ਅਸੀਂ ਆਮ ਤੌਰ ਤੇ ਮਿਲਦੇ ਹਾਂ।
ਠੀਕ ਹੈ। ਜੀ।
ਕੋਈ ਵੀ ਸਕਰੀਨ ਥੱਲੇ ਨੰਬਰ ਵੀ ਤੁਸੀਂ ਚਲਾ ਦਿਓ ਬੇਸ਼ੱਕ, ਤੇ ਲੋਕ ਦੇਖ ਕੇ ਉੱਥੋਂ ਸਾਡੇ ਨਾਲ ਜਿਹੜੀ ਰਾਬਤਾ ਕਰ ਸਕਦੇ ਆ ਜਾਂ ਕੋਈ ਹੋਰ ਸਲਾਹ ਮਸ਼ਵਰਾ ਕਰਨਾ ਹੈ, ਅਸੀਂ ਕਾਫੀ ਟਾਈਮ ਉਹਨਾਂ ਲੋਕਾਂ ਨੂੰ ਦੇ ਦਿੰਦੇ ਹਾਂ ਤੇ ਉਹ ਕਰ ਸਕਦੇ ਆ ਜੀ ਬੇਝਿਜਕ ਹੋ।
ਠੀਕ ਹੈ। ਜੀ ਜੀ।